ਲੈ ਵੀ ਕਾਕੇ ਦੇ ਸਰ੍ਹਾਣੇ ਡਾਇਪਰ ਰੱਖਿਆ, ਵੇਖ ਲੈ ਇਹਨਾਂ ਦੇ ਕੰਮ। ਹਾਂਜੀ, ਮੈਂ ਚੱਲਿਆ ਫਿਰ ਪਿੰਡ, ਹੈਂ, ਪਿੰਡ ਹੋ ਕੇ ਆਉਣਾ ਫਿਰ, ਠੀਕ ਆ। ਮੰਮੀ ਦਾ ਫੋਨ ਆ ਗਿਆ ਜੀ। ਆ ਗਿਆ। ਮੈਂ ਆਉਂਦਾ ਫਿਰ ਅੱਧੇ ਘੰਟੇ ਤੱਕ, ਚੰਗਾ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਉਹ ਕਰਦੇ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਅੱਜ ਸਵੇਰ ਦਾ ਟਾਈਮ ਹੋ ਗਿਆ 7 ਵਜੇ ਦਾ, ਤੇ 7, 7:30 ਦਾ ਟਾਈਮ ਹੋ ਹੀ ਗਿਆ। ਵੇਖੋ ਮਾਰਨਿੰਗ ਟਾਈਮ ਦਾ ਸੂਰਜ ਵੇਖੋ। ਤੇ ਹੁਣ ਮੈਂ ਜਾ ਰਿਹਾ ਮੰਮੀ ਨੂੰ ਲੈਣ ਵਾਸਤੇ ਇੱਧਰੋਂ, ਆਪਣੇ ਪਿੰਡ ਜਾ ਰਿਹਾ, ਉਮਰਪੁਰੇ ਦੇ ਲਾਗੇ ਸੰਗਤਪੁਰਾ ਪਿੰਡ। ਆਪਣੀ ਪਹਿਲਾਂ ਰਿਹਾਇਸ਼, ਕਈਆਂ ਨੂੰ ਪਤਾ ਨਹੀਂ ਸਾਡਾ ਪਿੰਡ ਕਿਹੜਾ ਵਾ। ਸਾਡਾ ਪਿੰਡ ਹੈਗਾ ਸੰਗਤਪੁਰਾ। ਸੰਗਤਪੁਰੇ ਪਹਿਲਾਂ ਆਪਾਂ ਰਹਿੰਦੇ ਹੁੰਦੇ ਸੀ। ਤੇ ਮੰਮੀ ਦੀ ਹੁਣ ਥੋੜ੍ਹੀ ਸਿਹਤ ਠੀਕ ਆ। ਤੇ ਨਾਲੇ ਤੋਂ ਇਹ ਵੀ ਕਹਿੰਦੇ ਕਿ ਤੁਹਾਡੀ ਮੰਮੀ ਕਿਉਂ ਨਹੀਂ ਆਉਂਦੀ? ਮੰਮੀ ਸਾਡੀ ਦੀ ਸਿਹਤ ਥੋੜ੍ਹੀ ਠੀਕ ਨਹੀਂ ਰਹਿੰਦੀ, ਤਾਂ ਕਰਕੇ ਫਿਰ ਉਹ ਜ਼ਿਆਦਾ ਉੱਧਰ ਹੀ ਰਹਿੰਦੇ ਨੇ ਪਿੰਡ ਹੀ। ਤੇ ਆਈ ਫੋਨ, ਮੈਂ ਕਿਹਾ ਮੰਮੀ ਆ ਜਾਓ ਦੋ ਚਾਰ ਦਿਨ ਵਾਸਤੇ। ਤੇ ਜਦੋਂ ਸਿਹਤ ਠੀਕ ਹੁੰਦੀ ਹੈ ਤੇ ਫਿਰ ਉਹ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਬਣਦਾ। ਜਦੋਂ ਫਿਰ ਪਰੇਸ਼ਾਨੀ ਜ਼ਿਆਦਾ ਬਣਦੀ ਹੈ ਤੇ ਫਿਰ ਉਹ ਆਪ ਹੀ ਮਨਾ ਕਰ ਦਿੰਦੇ, ਕਹਿੰਦੇ ਮੈਨੂੰ ਛੱਡ ਆ ਘਰੇ। ਫਿਰ ਇੱਦਾਂ ਹੀ। ਬਾਕੀ ਇਹ ਸਿਆਣੇ ਬੰਦੇ ਦਾ ਘਰ 'ਚ ਬੜਾ ਵਾਧਾ ਹੁੰਦਾ ਹਨਾ। ਬਾਕੀ ਚਲੋ ਮਿਲਦੇ ਆ ਜਾ ਕੇ ਫਿਰ ਤੁਹਾਨੂੰ ਘਰੇ ਪਿੰਡ। ਬਸ ਪਹੁੰਚ ਚੱਲੇ ਆਪਾਂ। ਖੋਲ ਦੋ, ਖੋਲ ਦੋ, ਬੂਹਾ ਖੋਲ ਦੋ, ਬੂਹਾ ਖੋਲ ਦੋ ਛੇਤੀ।
ਠੀਕ ਜੀ, ਤੁਸੀਂ ਸੁਣਾਓ?
ਲੈ ਵੀ ਪਹੁੰਚ ਗਏ ਆਪਾਂ ਘਰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਾਕਾ ਮੰਮੀ ਸੁੱਤਾ ਹੀ ਵੇਖ ਲਾ। ਹੈਂ? ਫਤਿਹ ਸਿੰਘ ਸੁੱਤਾ। ਉਹ ਕੂਲਰ ਦੀ ਮੋਟਰ ਜਿਹੀ ਲੈਣ ਗਿਆ, ਉਹਦੇ ਵਿੱਚ ਉਹ ਪਾਣੀ ਖਿੱਚਦੀ ਹੈ, ਉਹ ਵੀ ਨਹੀਂ ਮਿਲੀ।
ਹੋਰ ਆਂਟੀ, ਸਿਹਤਾਂ ਠੀਕ ਹੁਣ?
ਸਿਹਤ ਠੀਕ, ਬਹੁਤ ਵਧੀਆ। ਮਾਤਾ ਨੇ ਪੁੱਛਿਆ ਕਰ, ਸਿਹਤ ਸੂਤ ਉਹਦੀ ਕਾਇਮ ਕਰ। ਹੁਣ ਖਵਾਇਆ ਪਿਆ ਉਹਨੂੰ, ਪਿੰਨੀਆਂ ਖਵਾਇਆ ਕਰ ਅਲਸੀ ਦੀਆਂ, ਤਾਂ ਕਰਕੇ ਥੋੜ੍ਹੀ ਮਾਤਾ ਦੀ ਸਿਹਤ ਕਾਇਮ ਹੋਵੇ।
ਠੀਕ ਹੈ ਜੀ।
ਹੈ ਕਿ ਨਹੀਂ?
ਪੀਣਾ ਨਹੀਂ?
ਠੀਕ ਸੇ।
ਲਓ ਜੀ, ਪਹੁੰਚ ਗਏ ਆਪਾਂ ਘਰ। ਟਾਈਮ ਆਪਾਂ ਥੋੜ੍ਹਾ ਜ਼ਿਆਦਾ ਲੱਗ ਗਿਆ, ਟਾਈਮ ਹੋ ਗਿਆ 8:30 ਦਾ। ਚਲੋ ਮਿਲਦੇ ਆਂ ਫਿਰ ਤੁਹਾਨੂੰ ਰੋਟੀ ਪਾਣੀ ਛਕ।
ਲੈ, ਹੁਣ ਨੀਂਦ ਤਿਆਰੀ ਨੀਂਦ।
ਹਰ ਫਤਿਹ ਉੱਠੋ, ਵੇਖੋ ਦਾਦੀ ਆਈ ਹੈ।
ਦਵਾਈ ਦਈ ਦੀ ਆ ਤੇ ਬੜੀ ਮੁਸ਼ਕਲ ਖਾਂਦਾ, ਕੌੜੀ ਦਵਾਈ ਲੱਗਦੀ, ਇਕੱਠਾ ਹੋ ਜਾਂਦਾ।
ਫਤਿਹ ਸੁੱਤਾ ਹੈ।
ਨਾ, ਲੋਰੀ ਨਹੀਂ ਕਰਨੀ।
ਲੋਰੀ।
ਨਾ ਨਾ, ਸੋਹਣੀ ਨਾ ਰਵੇ, ਸੋਹਣੀ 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 ਨਾ ਰਵੇ ਸੋਹਣੀ। ਕੀ ਹੈ?
ਫਿਰ ਗਿੱਲਾ ਕਰਤਾ। ਦਾਦੀ ਕੋ ਚੁੱਪ ਹੋ ਗਿਆ ਵੇਲਾ ਹੈ ਕਿ ਨਹੀਂ?
ਹੈਗਾ ਕਿ ਇਹਦੇ ਵਿੱਚ?
ਨਹੀਂ। ਮੰਮੀ ਪਿਆਰੇ ਕਾਕੇ ਨੂੰ ਦੁੱਧ।
ਚਲੋ।
ਪੀ ਲਿਆ ਦੁੱਧ ਲੱਲਾ।
ਨਾ।
ਕਰਤਾ ਹੀ ਕੰਮ ਉਹ ਜਿੱਦੋਂ ਡਰਦਾ ਏ। ਲਓ ਵੀ ਕੂਲਰ ਚ ਪਾਈਏ ਬਰਫ਼, ਵੇਖਦੇ ਹਾਂ ਜੇ ਹੈਗੀ ਤੇ। ਲਓ ਜੀ, ਰੋਟੀ ਪਾਣੀ ਆਪਣਾ ਆ ਗਿਆ। ਮੰਮੀ ਉਧਰ ਡਏ ਰੋਟੀ ਪਾਣੀ ਫੜਾਉਣ ਸਾਨੂੰ। ਰੋਟੀ ਪਾਣੀ ਛਕ ਲਈਏ ਫਿਰ। ਤੇ ਇੱਧਰ ਮੰਮੀ ਚੱਲ ਗਈ ਆ ਤੇ ਉਹ ਮੰਮੀ ਆ ਗਈ। ਤੇ ਇਹਨੂੰ ਪਤਾ ਨਹੀਂ ਕਦੋਂ ਲਾਉਣਾ ਇਹ, ਬਸ ਇੱਦਾਂ ਟੰਗਿਆ ਹੈਂ ਕੀਤਾ ਇਹਨੂੰ।
ਇਹ ਸਰਦੀਆਂ ਚ ਲਾਉਣਾ।
ਹੈਂ?
ਸਰਦੀਆਂ ਚ।
ਹੁਣ ਨਰਕ ਹੋਇਆ, ਹੁਣ ਰੰਗ ਪਿੰਕ ਹੋਣਾ, ਮਿੱਟੀ ਰੰਗਾ ਹੋਣਾ ਰੰਗ। ਹਾਂਜੀ, ਲੈ ਕੇ ਲੈ ਗਲਾਸ, ਆ ਜਾਓ। ਹਰ ਫਤਿਹ ਵੀ ਜਾਗਣ ਡਿਆ ਅਜੇ। ਆਹ ਵੇਖੋ, ਆ ਜਾਓ ਮੰਮੀ, ਇੱਥੇ ਬਹਿ ਤੁਸੀਂ। ਇਹ ਇੱਕ ਮੈਂ ਨਿੰਬੂ ਲੈ ਗਿਆ, ਨਿੰਬੂ ਨਾ ਥੋੜ੍ਹਾ ਜਿਹਾ। ਦਵਾਈਆਂ ਖੋਲ ਕੇ ਬਹਿ ਗਏ ਸਾਡੇ ਸਾਰੇ ਜਾਣੇ। ਤੇ ਇਧਰ ਕਾਕਾ, ਹਾਂਜੀ, ਨਹੀਂ ਸੁੱਤਾ ਅਜੇ? ਚਲੋ ਕੋਈ ਨਹੀਂ। ਲੈ ਵੀ ਮੇਰੀ ਡਿਊਟੀ ਲੱਗਣ ਫਰੂਟ ਕੱਟਣ ਤੇ। ਮੈਂ ਕਿਹਾ ਫਰੂਟ ਫਰਾਟ ਕੱਟ ਕੇ ਖਵਾਲ ਦਈਏ ਮੰਮੀ ਹੁਣਾਂ ਨੂੰ ਤੇ ਕਿਰਨ ਨੂੰ। ਲੈ ਵੀ ਦਵਾਣਾ ਵੀ ਕੱਟ ਲਿਆ, ਸੇਬ ਵੀ ਕੱਟ ਲਏ। ਚਲੋ ਇਹਨੂੰ ਕਿੱਦਾਂ ਖੜਨਾ ਹੁਣ, ਵਾਰੀ ਵਾਰੀ ਲੈ ਜਾਂਦੇ। ਚਲੋ ਲੈ ਵੀ ਆਹ ਰੱਖੋ, ਮੈਂ ਉਹ ਵੀ ਲੈ ਕੇ ਆਉਣਾ।
ਇੱਕ ਤੀਲੇ ਹੋਣੇ ਚਾਹੀਦੇ ਜਿਹਦੇ ਨਾਲ ਖਾਈਦਾ ਨਾ। ਇੱਕੋ ਕੈਵੀ ਕੱਟਿਆ ਮੈਂ ਆਪਣੇ ਜੋਗਾ ਹੀ। ਮੈਂ ਲੈ ਫੜ ਖਾ ਤੂੰ, ਚੰਤਰਾ ਕਰਿਆ ਕੇ ਗੱਲ ਦੀ। ਉਧਰ ਫਤਿਹ ਸੌਂ ਗਿਆ ਹੁਣ ਬਸ, ਹੁਣ ਜੋ ਮਰਜ਼ੀ ਖਾਓ।
ਤਾਂ ਨਹੀਂ ਜਾਗਣ ਜਾਗਣ ਡਿਆ।
ਹੈਂ ਜਾਗਣ ਡਿਆ? ਚੱਲ ਕੋਈ ਗੱਲ ਨਹੀਂ। ਆਇਆ ਤੂੰ ਵੀ ਖਾ ਲਾ, ਇੱਥੇ ਆ ਜਾ ਲਾਗੇ। ਹੈਂ ਧੌਣ ਸਿੱਧੀ ਕਰਦੀ ਕਰਦੀ ਹੁਣ। ਐਵੇਂ ਫੜੋ ਖਾਓ, ਫੜੋ ਕੈਵੀ ਫਲ ਖਾ। ਮੈਂ ਕਿਹਾ ਕੈਵੀ ਤੇਰੇ ਵਾਸਤੇ ਚੰਗੇ ਖਾਣੇ। ਨਾ ਕਰ ਉਹਨੇ ਆਪਣੇ ਆਪ ਮੋੜਨੀ ਜਿੱਥੇ ਮੋੜਨੀ ਤੂੰ। ਆ ਜਾਓ ਛਕ ਲਓ ਫਿਰ। ਭਾਈ ਸਾਹਿਬ ਆ ਜਾ, ਖਾ ਲਓ। ਲੈ ਵੀ ਅੱਜ ਆਪਾਂ ਇਕੱਲੇ ਸੀ ਜਾਂ ਮੰਮੀ ਆਏ ਕਿ ਨਹੀਂ, ਮੈਂ ਕਿਹਾ ਲੈ ਹੀ ਆਉਂਦੇ ਜਾ ਕੇ। ਇੱਦਾਂ ਨੇ ਮੰਮੀ ਦੀ ਸਿਹਤ ਨਹੀਂ ਥੋੜ੍ਹੀ ਠੀਕ, ਹੁਣ ਠੀਕ ਆ ਮੰਮੀ ਨੂੰ। ਫਤਿਹ ਦਾਦੀ ਆਈ ਹੈ, ਦਾਦੀ ਫਤਿਹ ਲੱਗਾ ਰੋਣ। ਆ ਕਾਕੇ ਦਾ ਸਮਾਨ ਵੇਖੋ, ਆਪਾਂ ਕੁਰਸੀ ਲਾ ਕੇ ਰੱਖੀ ਆ ਇੱਥੇ, ਸਾਰਾ ਆਪਾਂ ਪ੍ਰੋਜੈਕਟ ਰੱਖਿਆ ਦਾ ਜੋ ਵੀ ਹੈ ਸਾਰਾ ਸਿਸਟਮ। ਮੰਮੀ ਵੇਖ ਰਹੀ ਹੈ ਵੀਰ ਦੀ ਫੋਟੋ ਨਿੱਕ ਛੋਟੇ ਦੀ, ਰਿਸ਼ਤਾ ਹੋ ਗਿਆ ਨਾ ਉਹਦਾ ਹੁਣ। ਵਧਾਈਆਂ ਸਾਰਿਆਂ ਨੂੰ। ਕਿਉਂ ਮੰਮੀ ਵਧਾਈਆਂ ਦਾ ਹੱਕਦਾਰ ਹੈਗੇ ਤੁਸੀਂ ਵੀ, ਵੱਡੀ ਭਾਬੀ ਦਾ ਹੱਕਦਾਰ ਹੈ ਹੀ ਹੈ, ਉਹ ਛੋਟਾ ਵਾ। ਤਿਆਰੀ ਸ਼ਿਆਰੀ ਫਿਰ ਕਦੋਂ ਕਰਨੀ? ਤਿਆਰੀ ਸ਼ਿਆਰੀ ਕਦੋਂ ਕਰਨੀ ਹੈ?
ਤਿਆਰੀਆਂ ਤਿਆਰੀਆਂ।
ਉਹ ਕਹਿੰਦਾ ਮੈਂ ਲਹਿੰਗਾ ਲੈ ਕੇ ਦਊਂਗਾ, ਕਹਿੰਦਾ ਲਹਿੰਗੇ ਲੁੰਗੇ ਸਭ ਮੇਰੇ ਵੱਲੋਂ। ਚਲੋ ਵਿਆਹ ਆ ਰਿਹਾ ਸਾਨੂੰ ਇੱਕ ਅੱਧੇ ਮਹੀਨੇ ਤੱਕ। ਹਾਂ ਮੰਮੀ ਨੂੰ ਫੋਟੋ ਵਿਖਾਈ ਜਾ ਰਹੀ ਹੈ। ਲੈ ਵੀ ਸਵੇਰ ਦਾ ਟਾਈਮ, ਦੁੱਧ ਹੋ ਰਿਹਾ ਗਰਮ ਇੱਧਰ।